ਮਿੱਤਰੋ, ਜੋੜਾ ਦਿਖਾਉਣ ਲੱਗਿਆ ਤੁਹਾਨੂੰ, ਸੰਜਾਫ ਘੋੜੀ ਆ, ਗੱਬਣ ਚੈੱਕ ਪਾਸ ਆ ਸੱਜਣੋ, ਤੇ ਮਗਰੇ ਦੇ ਵਛੇਰੀ ਆ, ਜੈਵੀਰ ਘੋੜੇ ਦੀ ਸੰਜਾਫ ਵਛੇਰੀ ਆ ਸੱਜਣੋ, ਤੇ ਘੋੜੀ ਬਰਾਤਾਂ ਦੀ ਪਾਸ ਆ, ਐਨ ਸਵਾਰੀ ਵਗੈਰਾ ਸੋਹਣੀ ਕਰਾਉਂਦੀ ਆ, ਬਰਾਤਾਂ ਦੀ ਪਾਸ ਆ। ਬੱਗੀ ਚ ਬਾਈ ਕਹਿੰਦਾ ਜੋੜੀ ਨਹੀਂ ਆਪਾਂ ਨੇ, ਤੇ ਸੋਹਣੀ ਸੁਨੱਖੀ ਤੇ ਸ਼ਕੀਨ ਘੋੜੀ ਆ ਸੱਜਣੋ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਪੇਟਲ ਘੋੜੀ ਆ, ਚੰਗੇ ਬੱਚੇ ਦੇਣ ਵਾਲੀ ਆ। ਉਨਾਹਠ ਇੰਚ ਫੱਟੀ ਵਾਲੀ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਸਾਫ਼ ਆ। ਤੇ ਸੱਜਣੋ, ਇਹ ਦਲਸ਼ੇਰ ਕਾਕੀ ਦੇ ਬੱਚੇ ਤੋਂ ਗੱਭਣ ਆ ਸੱਜਣੋ ਘੋੜੀ। ਕੰਨ ਕਨੌਤੀ ਦੀ, ਪਿੱਠ ਪੁੜੇ ਦੀ, ਅੰਗਾ ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਆ ਸੱਜਣੋ ਘੋੜੀ। ਜੇ ਕਿਸੇ ਨੇ ਸਵਾਰੀ ਵਾਸਤੇ ਲੈਣੀ ਆ ਜਾਂ ਕਿਸੇ ਨੇ ਸੰਜਾਫ ਘੋੜੀ ਭਾਲ ਦੇਣੀ ਵੀ ਸਾਨੂੰ ਬਰਾਤਾਂ ਵਾਸਤੇ ਚਾਹੀਦੀ ਆ, ਉਹਨਾਂ ਸੱਜਣਾਂ ਲਈ ਵੀ ਬੈਸਟ ਆ ਘੋੜੀ ਇਹ। ਤੇ ਮਗਰੇ ਦੇ ਆ ਵਛੇਰੀ ਆ ਸੰਜਾਫ ਜਿਹੜੀ ਦੇਖ ਰਹੇ ਹੋ ਤੁਸੀਂ, ਤੇ ਇਹ ਵਛੇਰੀ ਜੈਵੀਰ ਘੋੜੇ ਦੀ ਆ। ਬਾਈ ਕਹਿੰਦਾ ਵੀ ਗਾਰੰਟੀ ਨਾਲ ਆ, ਆਪਾਂ ਸਾਰਾ ਕਨਫਰਮ ਕਰਾ ਦਾਂਗੇ। ਜੈਵੀਰ ਘੋੜੇ ਦੀ ਬੱਚੀ ਆ ਸੱਜਣੋ, ਤੇ ਗੁਰਦਾਸਪੁਰ ਬਾਈ ਦਾ ਏਰੀਆ, ਨੰਬਰ ਸਕਰੀਨ ਤੇ ਆ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਮਾਲਕਾਂ ਤੋਂ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਸੱਜਣੋ, ਧੰਨਵਾਦ।